ਕੇਂਦਰੀ ਵਿੱਤ ਮੰਤਰੀ ਨਿਰਮਲਾ ਸਿਤਾਰਮਨ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਆਪਣੀ ਪ੍ਰਤੀਕਿਰਿਆ ਪੇਸ਼ ਕਰਦੇ ਹੋਏ ਸਾਬਕਾ ਕੈਬਨਿਟ ਮੰਤਰੀ ਪੰਜਾਬ ਸੰਗਤ ਸਿੰਘ ਗਿਲਜੀਆ ਦਾ ਕਹਿਣਾ ਹੈ ਕਿ ਇਸ ਬਜਟ ਵਿੱਚ ਜਿੱਥੇ ਖੇਤੀ ਖੇਤਰ ਨੂੰ ਅਣਗੌਲੀਆਂ ਕੀਤਾ ਹੈ ਉੱਥੇ ਇਹ ਬਜਟ ਸਨਰਤਕਾਰਾਂ ਤੇ ਉਦਯੋਗਪਤੀਆਂ ਦੇ ਨਰਾਸ਼ਾ ਬੜਾ ਦੱਸਿਆ ਗਿਆ ਹੈ। ਉਹਨਾਂ ਕਹਿੰਦੇ ਕਿ ਕੇਂਦਰੀ ਬਜਟ ਵਿੱਚ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਐਮਐਸਪੀ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਤੁਹਾਂ ਟੰਡਾ ਸੈਂਟਰ ਦੇ ਵਿੱਚ ਅਸੀਂ ਬੈਠੇ ਆ ਮੈਨੂੰ ਬੜੀ ਵੱਡੀ ਤੇ ਇਲਾਕੇ ਨੂੰ ਬੜੀ ਵੱਡੀ ਨਿਰਾਸ਼ਾ ਹੈ ਪੰਜਾਬ ਦੇ ਲੋਕਾਂ ਨੂੰ ਨਿਰਾਸ਼ਾ ਹੈ ਕਿ ਮੋਦੀ ਦਾ ਜਿਹੜਾ ਬਜਟ ਆਇਆ ਹੈ ਇਹਦੇ ਵਿੱਚ ਪੰਜਾਬ ਲਈ ਬਹੁਤ ਹੀ ਘੱਟ ਸਬਤ ਹੋਇਆ ਹੈ ਕਿ ਨਾ ਖੇਤੀਬਾੜੀ ਦਾ ਸੂਬਾ ਹੈ ਨਾ ਖੇਤੀ ਲਈ ਕੋਈ ਪੈਸਾ ਇਥੋਂ ਤੱਕ ਕਿ ਜਿਹੜੇ ਹੋਰ ਸੂਬੇ ਨੇ ਜਿਨ੍ਹਾਂ ਨੂੰ ਸਪੈਸ਼ਲ ਪੈਕੇਟ ਦਿੱਤੇ ਗਏ ਨੇ ਤੇ ਅੱਜ ਦੇਸ਼ ਦੇ ਵਿੱਚ ਪੰਜਾਬ ਦੇ ਨਾਲ ਕਹਾਣੀ ਵੰਡ ਹੋਈ ਹੈ ਅਸੀਂ ਸਾਰੇ ਚਾਹੁੰਦੇ ਆ ਕਿ ਪੰਜਾਬ ਦਾ ਇੱਕ ਇਦਾਂ ਦਾ ਸੂਬਾ ਸੀ ਜਿਹੜਾ ਦੇਸ਼ ਦਾ ਅਨਪੜ੍ਹਰ ਭਰਦਾ ਸੀ ਤੇ ਅੱਜ ਦੇਸ਼ ਨੂੰ ਲੋੜ ਆ ਰਹੀ ਹੈ ਤੇ ਤੇਰੇ ਸਾਥੀਓ ਆਪਾਂ ਅੱਜ ਸਾਰੇ ਇਹ ਵਿਰੋਧਤਾ ਕਰਦੇ ਆ ਕਿਉਂਕਿ ਪੰਜਾਬ ਬਹੁਤ ਪਿੱਛੇ ਚਲਾ ਗਿਆ ਹੈ ਜਿਨ੍ਹਾਂ ਨੇ ਵਿੱਤ ਕਮਿਸ਼ਨ ਨੂੰ ਦੱਸਿਆ ਹੀ ਨਹੀਂ ਕਿ ਸਾਨੂੰ ਪੰਜਾਬ ਨੂੰ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਨੇ ਇਸ ਤੇ ਵੀ ਬਹੁਤ ਅਕਸਰ ਹੋਇਆ ਹੈ ਇਸ ਲਈ ਅਸੀਂ ਅੱਜ ਪੰਜਾਬ ਸਾਰਾ ਹੀ ਉਹ ਬੜਾ ਇਹਨੂੰ ਮੁੱਦ ਪਰ ਇਹੋ ਦਿਨ ਆ ਵੀ ਗਿਆ ਕਿ ਜਿਹੜਾ ਬੋਦੀ ਨੇ ਬਜਟ ਪੇਸ਼ ਕੀਤਾ ਇਹਦੇ ਵਿੱਚ ਪੰਜਾਬ ਬਹੁਤ ਪਛੜ ਚੱਲਿਆ। ਇਹ ਵੀ ਵਾਅਦਾ ਕੀਤਾ ਸੀ ਕਿ ਜਿਹੜੇ ਪਲਾਪ ਪੰਜਾਬ ਦੇ ਬਲਾਜਬ ਨੇ ਉਹਨਾਂ ਦੀ ਜਿਹੜੀ ਪ੍ਰਾਣੀ ਪੈਨਸ਼ਨ ਨੂੰ ਅਭਾਰ ਕਰਾਂਗੇ। ਉਹ ਵੀ ਨਹੀਂ ਹੋਈ ਤੇ ਬਜਟ ਦੇ ਵਿੱਚ ਤੇ ਨਾ ਹੀ ਆ ਬਾਚਲ ਸਾਡਾ ਦੇਖੋ ਨਾ ਸੂਬਾ ਤੁਹਾਡੀ ਸਰਕਾਰ ਬਣੀ ਹੈ ਕਿ ਉੱਥੇ ਅਸੀਂ ਲਾਗੂ ਕਰਤੀ। ਇਸ ਕਰਕੇ ਖੇਤੀ ਵਾਲੇ ਪਾਸੇ ਵੀ ਮਾਰ ਪਈ ਹੈ ਤੇ ਨਾਲ-ਨਾਲ ਜਿਹੜੇ ਵੀ ਪੰਜਾਬ ਦੇ ਗਵਰਨਮੈਂਟ ਦੇ ਕੰਮ ਸੀ ਜਿਹੜਾ 14 ਉਹ ਵਿੱਚ ਕਮਿਸ਼ਨ ਦੀ ਉਹਦੇ ਵੀ ਪੈਸੇ ਨਾ ਰੁਕੇ ਨੇ ਤੇ ਪੰਜਾਬ ਨੂੰ ਮਾਲੀ ਜਿਹੜੀ ਹਾਲਾਤ ਪੰਜਾਬ ਦੀ ਠੀਕ ਨਹੀਂ ਨਾ ਹੀ ਇਹਨਾਂ ਨੇ ਐਮਐਸਪੀ ਦੀ ਗੱਲ ਜਿਹੜੀ ਗਾਰੰਟੀ ਜਿਹੜੀ ਦੇਣੀ ਸੀ ਜੀ ਕਿਸਾਨਾਂ ਨੂੰ ਉਹ ਵੀ ਇਹ ਨਾ ਦੇ ਨੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ